ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ।
ਭਾਰਤ-ਪਾਕਿਸਤਾਨ ਕ੍ਰਿਕੇਟ ਟੀਮ ਚੈਂਪੀਅਨਸ ਟਰਾਫੀ 'ਚ ਆਹਮੋ ਸਾਹਮਣੇ ਹੋ ਰਹੀਆਂ ਨੇ। ਦੋਵਾਂ ਟੀਮਾਂ ਵਿਚਕਾਰ ਹਾਈ ਵੋਲਟੇਜ ਮੈਚ ਖੇਡਿਆ ਜਾ ਰਿਹਾ ਹੈ। ਮੈਚ ਤੋਂ ਪਹਿਲਾਂ ਬਠਿੰਡਾ 'ਚ ਸੰਘਰਸ਼ ਕਮੇਟੀ ਨੇ ਹਾਈ ਵੋਲਟੇਜ ਡਰਾਮਾ ਕੀਤਾ। ਕਮੇਟੀ ਵੱਲੋਂ ਪ੍ਰਦਰਸ਼ਨ ਕਰਕੇ ਭਾਰਤ-ਪਾਕਿਸਤਾਨ ਮੈਚ ਦਾ ਵਿਰੋਧ ਕੀਤਾ ਗਿਆ। ਦਰਅਸਲ ਪਾਕਿਸਤਾਨ ਵੱਲੋਂ ਭਾਰਤੀ ਜਵਾਨਾਂ ਦੇ ਨਾਲ ਕੀਤੇ ਜਾ ਰਹੇ ਅਣਮਨੁੱਖੀ ਵਤੀਰੇ ਨੂੰ ਲੈ ਕੇ ਸੰਘਰਸ਼ ਕਮੇਟੀ ਮੈਂਬਰਾਂ ਨੇ ਪਾਕਿਸਤਾਨ ਖਿਲਾਫ ਰੋਸ ਪ੍ਰਗਟਾਇਆ। ਪ੍ਰਦਰਸ਼ਨ ਦੌਰਾਨ ਇਹ ਵਿਖਾਇਆ ਗਿਆ ਕਿ ਕਿਵੇਂ ਪਾਕਿਸਤਾਨ ਕਾਇਰਤਾ ਵਿਖਾਉਂਦੇ ਭਾਰਤੀ ਜਵਾਨਾਂ ਦੀ ਪਿੱਠ 'ਚ ਛੁਰਾ ਖੋਭ ਰਿਹਾ, ਜਿਸ ਨੂੰ ਲੈ ਕੇ ਕਮੇਟੀ ਵੱਲੋਂ ਮੈਚ ਦਾ ਵਿਰੋਧ ਕੀਤਾ ਗਿਆ।
ਇਹ ਪ੍ਰਦਰਸ਼ਨ ਇਸ ਕਰਕੇ ਕੀਤਾ ਗਿਆ ਕਿਉਂਕਿ ਪਿਛਲੇ ਕਾਫੀ ਲੰਬੇ ਸਮਿਆਂ ਤੋਂ ਪਾਕਿਸਤਾਨ ਜਿਹੜੀਆਂ ਫੌਜਾਂ ਸਾਡੇ ਫੌਜੀਆਂ ਦੇ ਸਿਰ ਵੱਢ ਕੇ ਤੇ ਉਹਨਾਂ ਨਾਲ ਜਿਹੜੀ ਦੁਰਦਸ਼ਾ ਕਰ ਰਹੀਆਂ, ਜਿਹੜੀ ਦੁਰਦਸ਼ਾ ਕੀਤੀ ਜਾ ਰਹੀ ਹੈ, ਰੋਜ਼ ਹੀ ਸਾਡੇ ਬੰਦੇ ਫੌਜੀ ਮਾਰੇ ਜਾ ਰਹੇ ਹੈ। ਕੱਲ੍ਹ ਵੀ ਸਾਡੇ ਦੋ ਫੌਜੀ ਬਾਰਡਰ ਤੇ ਮਾਰਤੇ। ਤੇ ਮੈਚ ਖੇਡਣ ਦਾ ਮਤਲਬ ਸਾਡੇ ਸਮਝ ਨਹੀਂ ਆਇਆ, ਇੱਕ ਗੇਂਦ ਪਿੱਛੇ, ਇੱਕ ਪੈਸਿਆਂ ਪਿੱਛੇ। ਤੇ ਸਾਡੀ ਹਿੰਦੁਸਤਾਨ ਦੀ ਟੀਮ ਨੂੰ ਵੀ ਚਾਹੀਦਾ ਵੀ ਮੈਚ ਨਾ ਖੇਡੇ ਉਹਨਾਂ, ਉਹ ਵੀ ਹਿੰਦੁਸਤਾਨ ਦੇ ਨਾਗਰਿਕ ਆ, ਉਹਨਾਂ ਨੂੰ ਕੋਈ ਮਿੱਤਰਤਾ ਨਹੀਂ ਰੱਖਣੀ ਚਾਹੀਦੀ।
ਸੰਘਰਸ਼ ਕਮੇਟੀ ਵੱਲੋਂ ਟੀਵੀ ਤੋੜ ਕੇ ਵੀ ਪਾਕਿਸਤਾਨ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਤੇ ਆਪਣੀ ਭੜਾਸ ਕੱਢੀ ਗਈ। ਬਠਿੰਡਾ ਤੋਂ ਅਮਿਤ ਸ਼ਰਮਾ, Jagbani ਟੀਵੀ।